SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਫੈਕਟਰੀ ਮਾਲਕ ਜ਼ਾਰੋ-ਜ਼ਾਰ ਰੋ ਰਿਹਾ ਹੈ ਅਤੇ ਕਹਿ ਰਿਹਾ ਹੈ ਕਿ ਚੋਰਾਂ ਦੇ ਵੱਲੋਂ ਉਸ ਦੀ ਫੈਕਟਰੀ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਜਾ ਰਿਹਾ। ਜਦੋਂ ਇਸ ਮਾਮਲੇ ਦੇ ਸੰਬੰਧੀ ਸਾਡੇ ਪੱਤਰਕਾਰ ਦੇ ਵੱਲੋਂ ਪਹੁੰਚ ਕੀਤੀ ਜਾਂਦੀ ਹੈ ਉੱਥੇ ਜਾ ਕੇ, ਤਾਂ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਉਸ ਫੈਕਟਰੀ ਮਾਲਕ ਦਾ ਕਹਿਣਾ ਹੈ ਕਿ ਵਾਰ-ਵਾਰ ਚੋਰਾਂ ਦੇ ਵੱਲੋਂ ਉਸ ਦੀ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਉਸ ਦੇ ਵੱਲੋਂ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਉਸ ਦਾ ਇਹ ਕਹਿਣਾ ਕਿ ਉਸ ਦੀ ਫੈਕਟਰੀ ਦੇ ਵਿੱਚ ਹੁਣ ਫਿਰ ਇੱਕ ਵਾਰ 15 ਲੱਖ ਰੁਪਏ ਦੀ ਚੋਰੀ ਹੋ ਗਈ ਹੈ ਅਤੇ ਉਹ ਰੋ ਰਿਹਾ। ਉਸ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਬੈਂਕਾਂ ਦਾ ਕਰਜ਼ਾਈ ਹੈ, ਬੈਂਕਾਂ ਤੋਂ ਕਰਜ਼ਾ ਲੈ ਕੇ ਉਸਨੇ ਆਪਣੀ ਫੈਕਟਰੀ ਬਣਾਈ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਹੋਰ ਕਰਜ਼ੇ ਦੇ ਥੱਲੇ ਆ ਗਿਆ। ਉਸ ਦਾ ਕਹਿਣਾ ਹੈ ਕਿ ਉਹ ਹੁਣ ਤਾਲਾ ਲਗਾ ਕੇ ਆਪਣੀ ਫੈਕਟਰੀ ਦੀਆਂ ਚਾਬੀਆਂ ਪੁਲਿਸ ਪ੍ਰਸ਼ਾਸਨ ਨੂੰ ਸੌਂਪ ਦੇਵੇਗਾ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੋਰਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਚੋਰਾਂ ਦੀ ਜਾਣਕਾਰੀ ਉੱਥੇ ਇਸ ਮਾਮਲੇ ਦੇ ਸੰਬੰਧੀ ਬਟਾਲਾ ਦੇ ਡੀਐਸਪੀ ਸਿਟੀ ਲਲਿਤ ਨੇ ਕਿਹਾ ਕਿ ਚੋਰਾਂ ਦੀ ਜਾਣਕਾਰੀ, ਚੋਰੀ ਹੋਣ ਦੀ ਜਾਣਕਾਰੀ ਉਹਨਾਂ ਨੂੰ ਮਿਲੀ ਹੈ ਅਤੇ ਉਹਨਾਂ ਦੇ ਵੱਲੋਂ ਜਲਦੀ ਹੀ ਇਸ ਤੇ ਕਾਰਵਾਈ ਕੀਤੀ ਜਾਵੇਗੀ।
ਮਸਲਾ ਕੀ ਹੈ? ਕਿੰਨੇ ਦੇਰ ਦੀ ਚੋਰੀ ਹੋ ਰਹੀ ਹੈ ਔਰ ਕਿੰਨੀ ਕੁ ਚੋਰੀ ਹੋ ਗਈ ਫੋਕਲ ਪੁਆਇੰਟ 'ਚ?
ਮੈਂ ਸਮਝਦਾ ਫੋਕਲ ਪੁਆਇੰਟ ਦੇ ਜਿੰਨੇ ਵੀ ਇੰਡਸਟਰੀਲਿਸਟ ਨੇ, ਚੋਰੀ ਤੋਂ ਬਹੁਤ ਪਰੇਸ਼ਾਨ ਨੇ। ਰੋਜ਼ ਚੋਰੀ ਹੁੰਦੀ ਹੈ। ਰੋਜ਼ ਚੋਰੀ ਕਿਸ ਟਾਈਪ ਦੀ ਹੁੰਦੀ ਹੈ, ਮੈਂ ਸੋਸ਼ਲ ਮੀਡੀਆ ਨੂੰ ਬੇਨਤੀ ਕਰਕੇ ਦੱਸਣਾ ਚਾਹੁੰਦਾ ਵੀ ਕੰਧਾਂ ਹੀ ਪਾੜਤੀਆਂ ਗਈਆਂ। ਕਾਰਖਾਨੇ ਦੀਆਂ ਕੰਧਾਂ ਪਾੜ ਕੇ ਚੋਰ ਜਿਹੜਾ ਅੰਦਰੋਂ ਮਾਲ ਲੈ ਜਾਂਦੇ ਨੇ। ਮੇਰੀਆਂ ਵੀ ਕੰਧਾਂ ਪਾੜ ਕੇ ਚੋਰੀ ਹੋਈ, ਮਾਲ ਲੈ ਗਏ। ਪੁਲਿਸ ਨੂੰ ਦੱਸਿਆ ਗਿਆ, ਲੇਕਿਨ ਕੋਈ ਕਾਰਵਾਈ। ਹੁਣ ਤੁਸੀਂ ਵੀ ਸੁਣਿਆ, ਸਹਿਦੇਵ ਜੀ ਦੀ ਗੱਲ ਸੁਣੀ ਹੈ, ਸੋਨੀ ਸਾਹਿਬ ਸਾਡੇ ਕੋਲ ਬੈਠੇ ਨੇ, ਮਾਂਟੂ ਜੀ ਕੋਲ ਬੈਠੇ ਨੇ, ਕਿਹਦਾ ਕਿਹਦਾ ਨਾਂ ਲਾਂ ਜਿਹਦੇ ਮੋਟਰਾਂ ਲੈ ਗਏ ਫੈਕਟਰੀ ਚੋਂ, ਦੇਗ ਲੈ ਗਏ, ਸੈਂਡ ਕਾਸਟਿੰਗ ਲੈ ਗਏ, ਕਾਸਟਿੰਗ ਲੈ ਗਏ, ਕਾਰਖਾਨੇ ਵਿਹਲੇ ਹੋ ਗਏ ਨੇ। ਅਸੀਂ ਹਾਰ ਕੇ ਅੱਜ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਕੱਲ 11 ਵਜੇ ਦਾ ਟਾਈਮ ਲਿੱਤਾ। ਸਾਰੇ ਇੰਡਸਟਰੀਲਿਸਟ ਇੱਥੋਂ ਜਾਵਾਂਗੇ ਤੇ ਅਸੀਂ ਬੇਨਤੀ ਕਰਾਂਗੇ ਵੀ ਸਾਡੀਆਂ ਚਾਬੀਆਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੂੰ ਪਹੁੰਚਾ ਦਿਓ, ਤਾਂ ਕਿ ਤੁਸੀਂ ਜਿਹੜਾ ਸੁਝਾਅ ਮੰਗਣਾ ਚਾਹੁੰਦੇ ਮੁੱਖ ਮੰਤਰੀ ਸਾਹਿਬ, ਸਾਡਾ ਤੇ ਸੁਝਾਅ ਇਹੋ ਹੀ ਆ ਵੀ ਸਾਨੂੰ ਚੋਰੀ ਤੋਂ ਬਚਾਇਆ ਜਾਵੇ, ਤਾਂ ਹੀ ਅਸੀਂ ਇੰਡਸਟਰੀ ਚਲਾ ਸਕਦੇ ਹਾਂ, ਤਾਂ ਹੀ ਅਸੀਂ ਬੈਂਕਾਂ ਦੇ ਕਰਜ਼ੇ ਲਾਹ ਸਕਦੇ ਹਾਂ, ਨਹੀਂ ਤੇ ਸਾਡੀ ਇੰਡਸਟਰੀ ਦਾ ਖਾਸ ਕਰ ਫੋਕਲ ਪੁਆਇੰਟ ਦਾ ਬਹੁਤ ਬੁਰਾ ਹਾਲ ਹੈ।
ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਮੇਰੀ ਐਸਐਸਪੀ ਸਾਹਿਬ ਕੋਲ ਮੈਂ ਟਾਈਮ ਲਿੱਤਾ ਜੀ ਕੱਲ 11 ਵਜੇ ਦਾ। ਡੀਐਸਪੀ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਹੈ, ਐਸਐਚਓ ਸਿਵਲ ਲਾਈਨ ਦਾ ਵੀ ਫੋਨ ਮੇਰੀ ਗੱਲ ਹੋਈ ਹੈ। ਉਹ ਕਹਿੰਦਾ ਮੈਂ ਆ ਰਿਹਾ ਜੀ, ਆ ਰਿਹਾ ਜੀ। ਰਾਤ 2 ਵਜੇ ਦੀ ਚੋਰੀ ਹੋਈ ਹੈ ਤੇ ਮੇਰਾ ਖਿਆਲ ਹੁਣ 2 ਵੱਜ ਗਏ, 12 ਘੰਟੇ ਹੋ ਗਏ ਆ। ਕੋਈ ਇੱਕ ਬੰਦਾ ਬਲਦੇਵ ਸਿੰਘ ਜੀ ਆਏ ਸਨ ਇੱਥੇ, ਉਹ ਕਹਿੰਦੇ ਜੀ ਮੈਂ ਤੇ ਉਹ ਐਸਐਚਓ ਸਾਹਿਬ ਨੂੰ ਕਹਿ ਤਾ ਵੀ ਮੈਂ ਇਕੱਲਾ ਬੰਦਾ, ਚੋਰ ਬਹੁਤ ਗਿਣਤੀ 'ਚ ਹੁੰਦੇ ਨੇ ਤੇ ਮੈਂ ਕਿੱਥੋਂ ਫੜਾਂ ਜੀ, ਮੈਨੂੰ ਆਪ ਜਾਨ ਤੋਂ ਖਤਰਾ ਹੈ।
ਪੁਲਿਸ ਜਿਹੜੀ ਚੋਰਾਂ ਕੋਲ ਡਰਨ ਲੱਗ ਪਈ।
ਡਰਨਾ ਪਈ ਹੈ ਜੇ ਤੇ ਸਪਸ਼ਟ ਹੋ ਗਈ ਕਿ ਜਦੋਂ ਪੁਲਿਸ ਆਪ ਹੀ ਕਹਿਣ ਪਈ ਹੈ ਵੀ ਮੈਂ ਇਕੱਲਾ ਵਾਂ ਜੀ ਤੇ ਉੱਥੇ ਪੰਜ ਛੇ ਬੰਦੇ ਨੇ ਤੇ ਮੈਂ ਆਪਣੀ ਜਾਨ ਤੋਂ ਮੈਨੂੰ ਖਤਰਾ।
ਗੁਲਸ਼ਨ ਕੁਮਾਰ।
ਗੁਲਸ਼ਨ ਜੀ, ਕਾਹਦਾ ਕੰਮ ਆ ਇੱਥੇ ਤੇ ਕੀ ਹੋਇਆ?
ਸਾਡਾ ਢਲਾਈ ਦਾ ਕਾਰੋਬਾਰ ਹੈ। ਢਲਾਈ ਦਾ ਕਾਰੋਬਾਰ ਹੈ ਸਾਡਾ। ਅਸੀਂ ਭੱਠੀ ਚਲਾਉਂਦੇ ਹਾਂ, ਦੇਗੀ ਢਲਾਈ ਕਰਦੇ ਹਾਂ।
ਤੇ ਕੀ ਚੋਰੀ ਹੋਇਆ?
ਚੋਰੀ ਇਹ ਕਿ ਰਾਤ ਨੂੰ ਮੈਂ ਸਵੇਰੇ ਨਾ ਜਦੋਂ ਆਪਣੇ ਕੰਮ ਨੂੰ ਚਲਾਉਣ ਵਾਸਤੇ ਸਵੇਰੇ 2 ਵਜੇ ਉੱਠ ਕੇ ਭੱਠੀ ਨੂੰ ਅੱਗ ਦੇਣ ਵਾਸਤੇ ਗਿਆ ਕਿ ਸਾਡਾ ਕੰਮ 5 ਵਜੇ ਨਾਲ ਰੈਗੂਲਰ ਹੋ ਜਾਏਗਾ। ਜਦੋਂ ਮੈਂ ਗਿਆ ਤੇ ਮੇਰੇ ਅੱਗੇ ਉਹ ਤਿੰਨ ਬੰਦੇ ਜਿਹੜੇ ਸੀ ਨਾ, ਮੈਂ ਦੂਰੋਂ ਵੇਖ ਲਏ, ਤਿੰਨ ਬੰਦੇ ਜਿਹੜੇ ਸੀ ਮਾਲ ਨੂੰ ਲਾਈਨ ਬਣ ਕੇ ਤੇ ਸੜਕ ਵਾਲੇ ਪਾਸੇ ਨੂੰ ਮਾਲ ਸੁੱਟਣ ਡੇ ਸੀ। ਤੇ ਜਦੋਂ ਮੈਂ ਆਪਣੇ ਦੂਜੇ ਬੰਦੇ ਨੂੰ ਆਵਾਜ਼ ਮਾਰੀ ਜਿਹੜੇ ਮੇਰੇ ਅੰਦਰ ਰਾਤ ਨੂੰ ਸੌਂਦੇ ਨੇ, ਤੇ ਉਹ ਜਦੋਂ ਉਹਨਾਂ ਨੇ ਦੇਖ ਲਿਆ ਮੇਰੀ ਆਵਾਜ਼ ਸੁਣਦਿਆਂ ਤੇ ਉਹਨਾਂ ਨੇ ਉਹ ਕੰਧ ਟੱਪ ਕੇ ਤੇ ਭੱਜੇ। ਜਦੋਂ ਅਸੀਂ ਆਪਣਾ ਗੇਟ ਖੋਲ੍ਹ ਕੇ ਪਰਲੇ ਪਾਸੇ ਨੂੰ ਗਏ ਦੀਵਾਰ ਪਾਰ, ਤੇ ਉਹ ਮੋਟਰਸਾਈਕਲ ਜਿਹੜੇ ਰਿਕਸ਼ੇ ਵਾਲਾ ਮੋਟਰਸਾਈਕਲ ਸੀ, ਉਹ ਉਹਨਾਂ ਦੇ ਦੋਵਾਂ ਦੇ ਸਮਾਨ ਲੱਦਿਆ ਸੀ, ਪੰਜ ਜਣੇ ਟੋਟਲ ਸੀ। ਤੇ ਇਹ ਜਿਹੜੇ ਨਾ ਮੇਰਾ ਬਹੁਤ ਜ਼ਿਆਦਾ ਸਮਾਨ ਲੈ ਗਏ ਨੇ, ਮੇਰਾ ਕਾਰਖਾਨੇ ਦਾ ਬੇੜਾ ਗਰਕ ਕਰਕੇ ਰੱਖ ਗਏ ਨੇ। ਮੇਰਾ ਕੋਈ 12-13 ਲੱਖ ਦਾ ਤੇ ਜਿਹੜੀਆਂ ਮੇਰੀਆਂ ਨਜ਼ਰਾਂ ਸਾਹਮਣੇ ਸਮਾਨ ਹੈ ਨਾ, ਉਹ ਚੁੱਕ ਕੇ ਲੈ ਗਏ ਨੇ। ਤੇ ਦੂਜਾ ਜੇ ਹੁਣ ਮੈਨੂੰ ਜੂੰ ਜੂੰ ਜ਼ਰੂਰਤ ਪਵੇਗੀ, ਉਹ ਮੈਨੂੰ ਪਤਾ ਲੱਗੇਗਾ ਕਿ ਮੇਰਾ ਕੀ ਕੀ ਸਮਾਨ ਘੱਟ ਹੈ ਤੇ ਮੈਂ ਫਿਰ ਦੱਸਾਂਗਾ। ਤੇ ਬੈਂਕਾਂ ਦੇ ਪੈਸੇ ਸਾਡੇ ਦੇ ਉੱਤੇ ਚੜ੍ਹੇ ਜੇ, ਅਸੀਂ ਬੈਂਕਾਂ ਦੇ ਇੰਨੇ ਡਿਫਾਲਟਰ ਹੋ ਜਾਵਾਂਗੇ, ਕੋਈ ਕਹਿਣੇ ਵਾਲੀ ਗੱਲ ਹੀ ਨਹੀਂ ਹੈ। 4 ਕਰੋੜ ਰੁਪਈਆ ਅਸੀਂ ਬੈਂਕ ਦਾ ਦੇਣਾ। ਤੇ ਲੇਬਰ ਜਿਹੜੀ ਹੈ, ਮੈਂ ਅੱਜ ਫੈਕਟਰੀ ਵਾਲਿਆਂ ਨੂੰ ਕਹਿ ਤਾ ਆਪਣੇ ਬੰਦਿਆਂ ਨੂੰ ਕਿ ਕੱਲ੍ਹ ਤੋਂ ਤੁਸੀਂ ਕੰਮ ਤੇ ਨਹੀਂ ਆਉਣਾ। ਅਸੀਂ ਫੈਕਟਰੀ ਜਿਹੜੀ ਚਾਬੀਆਂ ਨੇ SSP ਸਾਹਿਬ ਨੂੰ ਦੇ ਦੇਣੀਆਂ ਕਿ ਸਾਡੇ ਵੱਸ ਦਾ ਰੋਗ ਨਹੀਂ ਹੈਗਾ, ਅਸੀਂ ਨਹੀਂ ਚਲਾ ਸਕਦੇ। ਇੱਕ ਬੈਂਕਾਂ ਨੂੰ ਵਿਆਜ ਦਈਏ, ਇੱਕ ਲੇਬਰ ਨੂੰ ਪੈਸੇ ਪਹਿਲਾਂ ਦਈਏ ਤੇ ਆਪਣੇ ਕਾਰੋਬਾਰ ਨੂੰ ਜ਼ੀਰੋ ਕਰ ਲਈਏ।
ਬਾਹਰ ਚੱਲ ਵੀ ਇੱਥੇ ਰੌਲਾ।
ਡਿਪਟੀ ਸਾਹਿਬ, ਫੋਕਲ ਪੁਆਇੰਟ 'ਚ ਚੋਰੀ ਹੋਈ ਹੈ ਤੇ ਲੱਖਾਂ ਦੀ ਚੋਰੀ ਹੋਈ ਹੈ, ਲਗਾਤਾਰ ਹੋ ਰਹੀ ਹੈ, ਕੀ ਕੀਤਾ ਜਾ ਰਿਹਾ?
ਸਰ, ਇੱਥੇ ਅੱਜ ਅਸੀਂ ਪਹੁੰਚੇ ਹਾਂ, ਇੱਥੇ ਲੱਗਾ ਪਤਾ ਵੀ ਕਿੰਨੇ ਟਰੱਕ 'ਚ ਮਾਲ ਗਿਆ ਵਾ, ਵੈਰੀਫਾਈ ਨਹੀਂ ਕਰਨ। ਐਸਕੇ ਸਾਹਿਬ ਨੇ ਅਸੀਂ ਸੀਸੀ ਕੈਮਰੇ ਚੈੱਕ ਕਰਨ ਲੱਗੇ ਹਾਂ। ਇਹ ਪਹਿਲਾਂ ਕਹਿੰਦੇ ਚੋਰੀ ਸੇ ਨਾਕਾ ਲੱਗਾ ਸੀ, ਕੋਈ ਲੱਗਾ ਸੀ ਪਤਾ ਦੱਸ ਰਹੇ ਵੀ ਰਾਤ ਮੁਲਾਜ਼ਮ ਇੱਕ ਸੀ, ਉਹਨੂੰ ਪਤਾ ਕਰਦੇ ਵੀ ਤੈਨੂੰ ਕੀ ਪ੍ਰੋਬਲਮ ਆਈ ਹੈ, ਜੇ ਤੈਨੂੰ ਬਿਮਾਰ ਸੀ ਜਾਂ ਕੋਈ ਪ੍ਰੋਬਲਮ ਆ ਗਈ ਹੈ ਅਚਨਚੇਤ ਘਰ 'ਚ ਘਰੇਲੂ ਪ੍ਰੋਬਲਮ ਵੀ ਸਾਨੂੰ ਦੱਸ ਦਿੰਦਾ ਤਾਂ ਅਸੀਂ ਹੋਰ ਥਾਂ ਡਿਪਿਊਟ ਕਰ ਦਿੰਦੇ ਬੰਦਾ। ਉਹ ਗੱਲਬਾਤ ਜਾਪਦੀ ਆ ਕੋਈ। ਬਾਕੀ ਜਿਹੜੇ ਚੋਰੀ ਹੋਈ ਗਲਤ ਗੱਲ ਆ, ਆਪਾਂ ਚੋਰੀ ਲੱਭ ਕੇ ਦਿੰਦੇ ਜਨਾਬ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।